ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਪੰਜਾਬ ਬੁਲੇਟਿਨ। ਮੈਂ ਹਾਂ ਕੋਮਲ ਕਪੂਰ। ਖਬਰਾਂ ਤੋਂ ਪਹਿਲਾਂ ਨਜ਼ਰ ਮਾਰਦੇ ਹਾਂ ਅਹਿਮ ਸੁਰਖੀਆਂ ਤੇ। ਰਾਜਾ ਵੜਿੰਗ ਨੇ ਆਮ ਆਦਮੀ ਪਾਰਟੀ ਉੱਤੇ ਲਾਏ ਵੱਡੇ ਦੋਸ਼, ਕਿਹਾ ਭਾਜਪਾ ਉਮੀਦਵਾਰ ਕੀ ਕਰ ਰਹੀ ਹੈ ਮਦਦ। ਬੀਬੀ ਜਗੀਰ ਕੌਰ ਨੇ ਮਹਿੰਦਰ ਸਿੰਘ ਕੇਪੀ ਦੇ ਹੱਕ ਵਿੱਚ ਕੀਤਾ ਚੋਣ ਪ੍ਰਚਾਰ, ਪੰਜਾਬ ਸਰਕਾਰ ਤੇ ਸਾਧੇ ਤਿੱਖੇ ਨਿਸ਼ਾਨੇ। ਆਮ ਆਦਮੀ ਪਾਰਟੀ ਨੇ ਲੋਕਾਂ ਦੇ ਲਈ ਜਾਰੀ ਕੀਤੀਆਂ 10 ਗਰੰਟੀਆਂ, ਦੇਸ਼ ਭਰ ਦੇ ਵਿੱਚ ਮਿਲੇਗੀ ਮੁਫਤ ਬਿਜਲੀ, ਮੁਫਤ ਸਿੱਖਿਆ ਅਤੇ ਮੁਫਤ ਇਲਾਜ। ਲੁਧਿਆਣਾ ਪਹੁੰਚੇ ਸੁਖਬੀਰ ਸਿੰਘ ਬਾਦਲ, ਸੀਐਮ ਭਗਵੰਤ ਮਾਨ ਤੇ ਸਾਧੇ ਤਿੱਖੇ ਨਿਸ਼ਾਨੇ। ਤੇ ਹੁਣ ਖਬਰਾਂ ਵਿਸਥਾਰ ਦੇ ਨਾਲ। ਪੰਜਾਬ ਦੇ ਵਿੱਚ ਕਾਂਗਰਸ ਛੱਡ ਕੇ ਭਾਜਪਾ ਤੋਂ ਚੋਣ ਮੈਦਾਨ ਦੇ ਵਿੱਚ ਉਤਰੇ ਰਵਨੀਤ ਸਿੰਘ ਬਿੱਟੂ ਦੇ ਘਰ ਖਾਲੀ ਕਰਨ ਦੇ ਮਾਮਲੇ ਵਿੱਚ ਪੰਜਾਬ ਕਾਂਗਰਸ ਦੇ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਨੇ ਭਾਜਪਾ ਅਤੇ ਆਪ ਨੂੰ ਘੇਰਦੇ ਹੋਏ ਵੱਡੇ ਦੋਸ਼ ਲਗਾਏ ਨੇ।
ਕਾਂਗਰਸ ਛੱਡ ਭਾਜਪਾ 'ਚ ਸ਼ਾਮਲ ਹੋਏ ਲੁਧਿਆਣਾ ਤੋਂ ਲੋਕ ਸਭਾ ਉਮੀਦਵਾਰ ਰਵਨੀਤ ਬਿੱਟੂ ਤੋਂ ਲੁਧਿਆਣਾ ਸਥਿਤ ਘਰ ਖਾਲੀ ਕਰਵਾਉਣ ਨੂੰ ਲੈ ਕੇ ਪੰਜਾਬ ਕਾਂਗਰਸ ਦੇ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਨੇ ਭਾਜਪਾ ਤੇ ਆਪ ਨੂੰ ਘੇਰਿਆ ਹੈ। ਉਹਨਾਂ ਸੋਸ਼ਲ ਮੀਡੀਆ ਉੱਤੇ ਪੋਸਟ ਸ਼ੇਅਰ ਕੀਤੀ ਹੈ, ਜਿਸ ਵਿੱਚ ਉਹਨਾਂ ਲਿਖਿਆ ਕਿ ਆਪ ਸਰਕਾਰ ਭਾਜਪਾ ਉਮੀਦਵਾਰਾਂ ਦੀ ਮਦਦ ਕਰ ਰਹੀ ਹੈ। ਇਹ ਸਕ੍ਰਿਪਟਡ ਸਟੰਟ ਹੈ ਤਾਂ ਜੋ ਉਹ ਲੋਕਾਂ ਦੀ ਹਮਦਰਦੀ ਹਾਸਲ ਕਰ ਸਕੇ। ਜਦਕਿ ਆਪ ਬੁਲਾਰੇ ਨੇ ਕਿਹਾ ਕਿ ਕਾਂਗਰਸੀ ਲੋਕ ਸਟੰਟ ਕਰਦੇ ਹਨ, ਉਹ ਗੰਭੀਰ ਰਾਜਨੀਤੀ ਕਰਦਾ ਹੈ ਅਤੇ ਤੁਸੀਂ ਕਹਿੰਦੇ ਹੋ ਕਿ ਬਿੱਟੂ ਹੁਣੇ-ਹੁਣੇ ਭਾਜਪਾ 'ਚ ਸ਼ਾਮਲ ਹੋਇਆ ਹੈ, ਪਹਿਲਾਂ ਉਹ ਕਾਂਗਰਸ 'ਚ ਸੀ ਤੇ ਉਸਨੇ ਇਸ ਪਾਸੇ ਧਿਆਨ ਕਿਉਂ ਨਹੀਂ ਦਿੱਤਾ। ਇਸ ਤੋਂ ਪਹਿਲਾਂ ਬਿੱਟੂ ਨੇ ਕਿਹਾ ਕਿ ਜਦੋਂ ਉਹਨਾਂ ਨੇ ਚੋਣਾਂ ਲਈ ਨਾਮਜ਼ਦਗੀ ਦਾਖਲ ਕਰਨੀ ਸੀ ਤਾਂ ਉਸੇ ਰਾਤ ਉਹਨਾਂ ਨੂੰ ਕਰੀਬ 1 ਕਰੋੜ 84 ਲੱਖ ਰੁਪਏ ਦਾ ਨੋਟਿਸ ਭੇਜਿਆ ਗਿਆ ਸੀ। ਉਹ 10 ਸਾਲਾਂ ਤੋਂ ਘਰ ਦੇ ਵਿੱਚ ਰਹਿ ਰਿਹਾ ਹੈ। ਉਹਨਾਂ ਨੇ ਇੱਥੋਂ 2017 ਅਤੇ 2019 ਦੀਆਂ ਚੋਣਾਂ ਲੜੀਆਂ ਸਨ। ਉਸਨੇ ਕਿਹਾ ਕਿ ਕਿਸੇ ਤਰ੍ਹਾਂ ਜ਼ਮੀਨ ਵੇਚ ਕੇ ਇਹ ਪੈਸਾ ਇਕੱਠਾ ਕੀਤਾ ਗਿਆ ਸੀ। ਇਸ ਤੋਂ ਬਾਅਦ ਉਹ ਭਾਜਪਾ ਦਫ਼ਤਰ ਦੇ ਵਿੱਚ ਰਹਿਣ ਦੇ ਲਈ ਮਜਬੂਰ ਹੋਏ ਹਨ। ਇਸ ਦੇ ਨਾਲ ਹੀ ਉਹਨਾਂ ਦੀ ਸੁਰੱਖਿਆ ਵੀ ਖਤਰੇ ਵਿੱਚ ਪਾ ਦਿੱਤੀ ਗਈ। ਹੁਣ ਦੇਖਣਾ ਹੋਵੇਗਾ ਕਿ ਰਾਜਾ ਵੜਿੰਗ ਵੱਲੋਂ ਲਗਾਏ ਦੋਸ਼ਾਂ ਦਾ ਰਵਨੀਤ ਬਿੱਟੂ ਅਤੇ ਆਪ ਪਾਰਟੀ ਵੱਲੋਂ ਕੀ ਜਵਾਬ ਸਾਹਮਣੇ ਆਉਂਦਾ ਹੈ।
ਲੋਕ ਸਭਾ ਚੋਣਾਂ ਦੌਰਾਨ ਪਾਰਟੀ ਉਮੀਦਵਾਰਾਂ ਦੇ ਵੱਲੋਂ ਘਰ ਘਰ ਜਾ ਕੇ ਚੋਣ ਪ੍ਰਚਾਰ ਕੀਤਾ ਜਾ ਰਿਹਾ ਹੈ। ਅੱਜ ਜਲੰਧਰ ਤੋਂ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਮਹਿੰਦਰ ਸਿੰਘ ਕੇਪੀ ਦੇ ਹੱਕ ਵਿੱਚ ਬੀਬੀ ਜਗੀਰ ਕੌਰ ਦੇ ਵੱਲੋਂ ਪਿੰਡ ਲੜੋਈ ਵਿਖੇ ਵਿਸ਼ਾਲ ਮੀਟਿੰਗ ਕੀਤੀ ਗਈ। ਇਸ ਮੀਟਿੰਗ ਦੌਰਾਨ ਬੀਬੀ ਜਗੀਰ ਕੌਰ ਨੇ ਪੰਜਾਬ ਸਰਕਾਰ ਉੱਤੇ ਤਿੱਖੇ ਨਿਸ਼ਾਨੇ ਸਾਧੇ।
ਬੀਬੀ ਜਗੀਰ ਕੌਰ ਦੇ ਵੱਲੋਂ ਅੱਜ ਜਲੰਧਰ ਤੋਂ ਲੋਕ ਸਭਾ ਉਮੀਦਵਾਰ ਮਹਿੰਦਰ ਸਿੰਘ ਕੇਪੀ ਦੇ ਹੱਕ ਵਿੱਚ ਪਿੰਡ ਲੜੋਈ ਵਿਖੇ ਵਿਸ਼ਾਲ ਇਕੱਠ ਸੰਬੋਧਨ ਕੀਤਾ ਗਿਆ। ਇਸ ਮੌਕੇ ਉਹਨਾਂ ਨੇ ਪੰਜਾਬ ਸਰਕਾਰ ਤੇ ਨਿਸ਼ਾਨੇ ਸਾਧਦੇ ਕਿਹਾ ਕਿ ਲੋਕਾਂ ਵੱਲੋਂ ਐਤਕੀ ਆਮ ਆਦਮੀ ਪਾਰਟੀ ਨੂੰ ਨਹੀਂ ਬਲਕਿ ਬਦਲਾਵ ਨੂੰ ਵੋਟ ਪਾਈ ਗਈ ਸੀ, ਪਰ ਹੁਣ ਤੱਕ 2 ਸਾਲਾਂ ਦੇ ਵਿੱਚ ਕਿਤੇ ਕੋਈ ਬਦਲਾਵ ਨਹੀਂ ਦੇਖਿਆ ਗਿਆ। ਇਸ ਤੋਂ ਇਲਾਵਾ ਬੀਬੀ ਜਗੀਰ ਕੌਰ ਨੇ ਪੰਜਾਬ ਦੇ ਵਿੱਚ ਵੱਧ ਰਹੇ ਨਸ਼ਿਆਂ ਨੂੰ ਲੈ ਕੇ ਵੀ ਆਮ ਆਦਮੀ ਪਾਰਟੀ ਨੂੰ ਲੰਬੇ ਹੱਥੀਂ ਲਿਆ।
ਦੇਸ਼ ਦੀ ਸਰਕਾਰ ਬਣਨ ਜਾ ਰਹੀ ਹੈ।
ਤੇ ਅੱਜ ਸ਼੍ਰੋਮਣੀ ਅਕਾਲੀ ਦਲ ਦੇ ਜੁਝਾਰੂ ਜਿਹੜੇ ਹੈ, ਇਹ ਬੜੇ ਉਤਸ਼ਾਹ 'ਚ ਹੈ। ਹਰ ਇੱਕ ਦੇ ਮਨ ਵਿੱਚ ਇੱਕ ਚਿੰਤਾ ਵੀ ਹੈ ਕਿ ਜੇ ਪਿਛਲੀਆਂ ਸਰਕਾਰਾਂ ਨੇ ਸਾਡੇ ਨਾਲ ਬੇਇਨਸਾਫੀਆਂ ਕੀਤੀਆਂ, ਖਾਸ ਕਰਕੇ ਪੰਜਾਬ ਦੇ ਹਿੱਤਾਂ ਨਾਲ, ਪੰਥ ਦੇ ਹਿੱਤਾਂ ਨਾਲ ਬਹੁਤ ਵੱਡਾ ਨੁਕਸਾਨ ਹੋਇਆ। ਹੁਣ ਸੁਚੇਤ ਹੋ ਕੇ ਅਸੀਂ ਵੋਟ ਪਾਵਾਂਗੇ ਤੇ ਪਾਵਾਂਗੇ ਵੀ ਪਾਰਟੀ ਵੇਖ ਕੇ, ਪਾਰਟੀਆਂ ਤੇ ਉਮੀਦਵਾਰਾਂ ਨੂੰ ਦੇਖ ਕੇ ਜੋ ਵੋਟ ਪਾਵਾਂਗੇ ਤੇ ਫੈਸਲਾ ਜਿਹੜਾ ਸਹੀ ਹੋਏਗਾ। ਦੁਆਬੇ ਦੀ ਧਰਤੀ ਦੇ ਲੋਕ ਬੜੇ ਸਿਆਣੇ ਤੇ ਸੂਝਵਾਨ ਹੈ, ਪੜ੍ਹੇ ਲਿਖੇ ਵੀ ਹੈ ਤੇ ਵਰਲਡ ਵਿੱਚ ਖਿਲਰੇ ਹੋਏ ਹੈ ਤੇ ਸਾਰੇ ਦੇਸ਼ ਤੋਂ ਬਾਹਰ ਵੀ ਜੋ ਲੋਕਾਂ ਦੀ ਸੋਚ ਹੈ, ਉਹਦੀ ਸੋਚ ਹੈ ਡਿਵੈਲਪਮੈਂਟ, ਭਾਈਚਾਰਕ ਸਾਂਝ, ਅਮਨ, ਸ਼ਾਂਤੀ, ਲਾਅ ਐਂਡ ਆਰਡਰ, ਸਭੇ ਸਾਂਝੀਵਾਲਤਾ ਦਾ ਉਪਦੇਸ਼, ਮਾਨਸ ਕੀ ਜਾਤ ਸਭੈ ਏਕੈ ਪਹਿਚਾਨਬੋ ਦੀ ਗੱਲ ਜਾਂ ਸਰਬੱਤ ਦੇ ਭਲੇ ਦੀ ਗੱਲ। ਫਿਰਕਾ ਪ੍ਰਸਤੀ ਪਸੰਦ ਨਹੀਂ ਕਰਦੇ, ਧਰਮਾਂ ਵਿੱਚ ਵੰਡੀਆਂ ਪਾ ਕੇ ਇਹ ਜਿਊਣਾ ਨਹੀਂ ਚਾਹੁੰਦੇ, ਕਿਉਂਕਿ ਗੁਰੂ ਨਾਨਕ ਸਾਹਿਬ ਨੇ ਸਭ ਧਰਮਾਂ ਦਾ ਸਨਮਾਨ ਕੀਤਾ ਤੇ ਹਮੇਸ਼ਾ ਇੱਕ ਇਹ ਸੋਚਦੇ ਹੈ ਕਿ ਅਸੀਂ ਉਸ ਪਾਰਟੀ ਨੂੰ ਅਪਣਾਉਣਾ ਹੈ ਜਿਹੜੀ ਪਾਰਟੀ ਦਾ ਇਤਿਹਾਸ ਕੁਰਬਾਨੀਆਂ ਨਾਲ ਭਰਿਆ ਹੋਇਆ, ਉਹ ਹੈ ਕੇਵਲ ਸ਼੍ਰੋਮਣੀ ਅਕਾਲੀ ਦਲ। ਬਾਕੀ ਪਾਰਟੀਆਂ ਤੇ ਕੋਈ ਘਰ 'ਚ ਬਣੀ ਹੈ, ਕੋਈ ਰਾਤੋਂ ਰਾਤ ਬਣੀ ਹੈ, ਕੋਈ ਸੋਸ਼ਲ ਮੀਡੀਆ 'ਚ ਬਣੀ ਹੈ, ਲੇਕਿਨ ਸ਼੍ਰੋਮਣੀ ਅਕਾਲੀ ਦਲ ਸਾਡੇ ਬਜ਼ੁਰਗਾਂ ਦੇ ਸੀਨੇ ਦੀ ਮਿੱਝ ਦੇ ਖੁਰਾਕ ਨਾਲ ਪਲੀ ਹੋਈ ਪਾਰਟੀ ਹੈ, ਖੂਨ ਦੇ ਨਾਲ ਸਿੰਜੀ ਹੋਈ ਪਾਰਟੀ ਹੈ। ਇਸ ਕਰਕੇ ਇਹ ਪਾਰਟੀ ਨੂੰ ਕਦੇ ਆਂਚ ਨਹੀਂ ਆ ਸਕਦੀ। ਠੀਕ ਹੈ, ਕੁਝ ਸਮੇਂ ਪਹਿਲਾਂ ਝੂਠੇ ਪ੍ਰਚਾਰ ਤਹਿਤ ਜਾਂ ਬਹੁਤ ਹੀ ਗੁੰਮਰਾਹਕੁਨ ਪ੍ਰਚਾਰ ਜਿਹੜਾ ਹੋਇਆ, ਲੋਕੀ ਥੋੜਾ ਜਿਹਾ ਇਹਨਾਂ ਤੇ ਵਿਸ਼ਵਾਸ ਕਰ ਗਏ। ਵਿਸ਼ਵਾਸ ਕਰਕੇ ਉਹਨੇ ਸੋਚਿਆ ਵੀ ਦੇਖੋ ਨਵੇਂ ਕੀ ਆ ਕੇ ਕੋਈ ਜਾਦੂਈ ਛੜੀ ਲਾਉਂਦੇ ਆ, ਲੇਕਿਨ ਪੰਜਾਬ ਅੱਜ ਫਿਰ ਤਬਾਹ ਹੋਣ ਤੇ ਆ ਗਿਆ, ਲਾਅ ਐਂਡ ਆਰਡਰ ਦੇ ਪੱਖ ਤੋਂ, ਕਰਪਸ਼ਨ ਦੇ ਪੱਖ ਤੋਂ, ਭ੍ਰਿਸ਼ਟਾਚਾਰੀ ਦੇ ਉੱਤੋਂ, ਜਾਂ ਅੱਜ ਨਸ਼ਿਆਂ ਦਾ ਦੌਰ ਜਿਹੜਾ ਘਰ ਘਰ ਵਿੱਚ ਨਸ਼ੇ ਸਪਲਾਈ ਕੀਤੇ ਜਾ ਰਹੇ ਹੈ। ਈਵਨ ਔਰਤਾਂ ਵੀ ਜਿਹੜੀਆਂ ਅੱਜ ਨਸ਼ੇ 'ਚ ਫਸਦੀਆਂ ਜਾ ਰਹੀਆਂ। ਔਰ ਲੰਮਾ ਪਿੰਡ ਇੱਕ ਐਗਜ਼ਾਮਪਲ ਹੈ ਕਿ ਠੇਕਾ ਖੋਲ ਦਿੱਤਾ ਇਹਨਾਂ ਨੇ, ਸ਼ਰਾਬ ਦਾ ਠੇਕਾ ਖੋਲਤਾ ਤੇ ਸਾਡੇ ਸ਼ਹਿਰੀਆਂ ਨੇ ਬੰਦ ਕਰਵਾਇਆ ਕਿ ਔਰਤਾਂ ਵਾਸਤੇ ਠੇਕਾ। ਬੜੀ ਹੈਰਾਨੀ ਦੀ ਗੱਲ ਹੈ ਕਿ ਆਹ ਸੋਚ ਇਹਨਾਂ ਲੋਕਾਂ ਦੀ। ਸੋ ਅੱਜ ਦੇਸ਼ ਦੀ ਸਰਕਾਰ ਬਣਾਉਣੀ ਹੈ, ਕਿਉਂਕਿ ਪੰਜਾਬ ਦੇ ਬਹੁਤ ਸਾਰੇ ਮੁੱਦੇ ਹਨ ਜਿਹੜੇ ਦੇਸ਼ ਤੋਂ ਪੂਰੇ ਕਰਾਉਣੇ, ਦੇਸ਼ ਦੀ ਸਰਕਾਰ ਤੋਂ, ਭਾਵੇਂ ਉਹ ਬੇਰੁਜ਼ਗਾਰੀ ਦਾ ਮੁੱਦਾ, ਭਾਵੇਂ ਉਹ ਸਾਡੇ ਪਾਣੀਆਂ ਦਾ ਮੁੱਦਾ, ਭਾਵੇਂ ਸਾਡੀਆਂ ਸਿੱਖ ਪੰਥ ਦੀਆਂ ਮਹਾਨ ਜੋ ਸੰਸਥਾਵਾਂ ਹਨ ਉਹਨਾਂ ਦਾ ਮੁੱਦਾ, ਸਾਡੇ ਗੁਰਧਾਮ ਜਿਹੜੇ ਸਾਡੇ ਅੱਜ ਭਾਰਤੀ ਜਨਤਾ ਪਾਰਟੀ ਨੇ ਕਬਜ਼ੇ 'ਚ ਕਰ ਲਏ ਹੈ ਉਹਨਾਂ ਨੂੰ ਆਜ਼ਾਦ ਕਰਾਉਣ ਦਾ ਮੁੱਦਾ, ਜਾਂ ਸਾਡੇ ਨੌਜਵਾਨ ਜਿਹੜੇ ਬੰਦੀ ਕੀਤੇ ਹੋਏ ਹੈ ਉਹਨਾਂ ਨੂੰ ਸਜ਼ਾਵਾਂ ਪੂਰੀਆਂ ਹੋ ਗਈਆਂ, ਉਹਨਾਂ ਨੂੰ ਛੁਟਕਾਰਾ ਦਿਵਾਉਣ ਦਾ ਮੁੱਦਾ, ਰਿਹਾ ਕਰਾਉਣ ਦਾ। ਦੁੱਖ ਦੀ ਗੱਲ ਇਹ ਹੈ ਕਿ ਪ੍ਰਧਾਨ ਮੰਤਰੀ ਜੀ ਨੇ 550 ਸਾਲਾਂ ਦੇ ਉੱਤੇ ਆ ਕੇ ਐਲਾਨ ਕੀਤਾ ਸੀਗਾ ਕਿ ਇਹ ਜਿਹੜਾ ਸਾਰੇ ਰਿਹਾ ਕੀਤੇ ਜਾਣਗੇ, ਪਰ ਉਹਨੇ ਗੁਰੂ ਨਾਲ ਵੀ ਅੱਜ ਝੂਠ ਬੋਲ ਕੇ ਗੁਰੂ ਦਾ ਸਥਾਨ ਦਾ ਅਪਮਾਨ ਕੀਤਾ। ਇਸ ਕਰਕੇ ਲੋਕੀ ਬਰਦਾਸ਼ਤ ਨਹੀਂ ਕਰਦੇ।
ਲੋਕ ਸਭਾ ਚੋਣ ਪ੍ਰਚਾਰ ਦੌਰਾਨ ਵੱਖ-ਵੱਖ ਪਾਰਟੀਆਂ ਦੇ ਉਮੀਦਵਾਰਾਂ ਦੇ ਵੱਲੋਂ ਆਪਣੇ ਵਿਰੋਧੀਆਂ ਤੇ ਲਗਾਤਾਰ ਤੰਜ ਕੱਸੇ ਜਾ ਰਹੇ ਨੇ। ਹੁਣ ਦੇਖਣਾ ਹੋਵੇਗਾ ਕਿ ਪੰਜਾਬ ਦੇ ਲੋਕ ਜਲੰਧਰ ਲੋਕ ਸਭਾ ਹਲਕੇ ਦੀ ਕਮਾਂਡ ਕਿਸ ਦੇ ਹੱਥ ਵਿੱਚ ਫੜਾਉਂਦੇ ਨੇ।
ਲੋਕ ਸਭਾ ਚੋਣਾਂ 2024 ਦੇ ਵਿਚਕਾਰ ਦਿੱਲੀ ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਨੇ ਆਮ ਆਦਮੀ ਪਾਰਟੀ ਦੀ ਤਰਫੋਂ ਦੇਸ਼ ਦੇ ਲੋਕਾਂ ਦੇ ਸਾਹਮਣੇ 10 ਗਰੰਟੀਆਂ ਰੱਖੀਆਂ ਨੇ। ਇਸ ਦੇ ਨਾਲ ਹੀ ਉਹਨਾਂ ਦਾਅਵਾ ਕੀਤਾ ਹੈ ਕਿ ਜੇ ਲੋਕ ਕੇਂਦਰ ਦੇ ਵਿੱਚ ਆਮ ਆਦਮੀ ਪਾਰਟੀ ਨੂੰ ਚੁਣਦੇ ਹਨ ਤਾਂ ਦੇਸ਼ ਦਾ ਵਿਕਾਸ 10 ਤਰੀਕਿਆਂ ਦੇ ਨਾਲ ਯਕੀਨੀ ਬਣਾਇਆ ਜਾਵੇਗਾ।
ਆਮ ਆਦਮੀ ਪਾਰਟੀ ਨੇ ਲੋਕ ਸਭਾ ਚੋਣਾਂ ਦੇ ਲਈ 10 ਗਰੰਟੀਆਂ ਜਾਰੀ ਕੀਤੀਆਂ ਨੇ। ਸੀਐਮ ਕੇਜਰੀਵਾਲ ਨੇ ਅੱਜ ਦੇਸ਼ ਦੇ ਸਾਹਮਣੇ ਜੋ ਗਰੰਟੀਆਂ ਰੱਖੀਆਂ ਨੇ, ਉਹਨਾਂ ਵਿੱਚ ਦਿੱਲੀ ਨੂੰ ਪੂਰਨ ਰਾਜ ਬਣਾਉਣ ਦਾ ਵਾਅਦਾ ਵੀ ਸ਼ਾਮਲ ਹੈ। ਸੀਐਮ ਕੇਜਰੀਵਾਲ ਨੇ ਕਿਹਾ ਕਿ ਕੇਂਦਰ ਵਿੱਚ ਇੰਡੀਆ ਗੱਠਜੋੜ ਦੀ ਸਰਕਾਰ ਬਣਨ ਉੱਤੇ ਦਿੱਲੀ ਨੂੰ ਪੂਰਨ ਰਾਜ ਦਾ ਦਰਜਾ ਦਿਵਾਵਾਂਗੇ, ਕਿਉਂਕਿ ਦਿੱਲੀ ਨੂੰ ਪੂਰਨ ਰਾਜ ਦਾ ਦਰਜਾ ਦਿਵਾਉਣ ਦੀ ਮੰਗ ਅਕਸਰ ਉੱਠਦੀ ਰਹਿੰਦੀ ਹੈ ਅਤੇ ਆਪਣੇ 9 ਸਾਲ ਦੇ ਕਾਰਜਕਾਲ ਵਿੱਚ ਸੀਐਮ ਕੇਜਰੀਵਾਲ ਨੇ ਇਸ ਦੀ ਮੰਗ ਕਈ ਵਾਰ ਕੀਤੀ ਹੈ। ਇਸ ਮੰਗ ਦੇ ਪਿੱਛੇ ਸਭ ਤੋਂ ਵੱਡੀ ਵਜ੍ਹਾ ਦਿੱਲੀ ਦੇ ਵਿੱਚ ਕੰਮ ਕਰਨ ਦੀ ਪੂਰੀ ਆਜ਼ਾਦੀ ਤੇ ਅਧਿਕਾਰ ਹੈ। ਕੇਂਦਰ ਸ਼ਾਸਤ ਸੂਬਾ ਹੋਣ ਦੇ ਕਾਰਨ ਕੇਂਦਰ ਤੇ ਦਿੱਲੀ ਸਰਕਾਰ ਵਿੱਚ ਅਧਿਕਾਰ ਵੰਡੇ ਹੋਏ ਨੇ। ਅਕਸਰ ਹੀ ਕੇਂਦਰ ਤੇ ਦਿੱਲੀ ਵਿੱਚ ਟਕਰਾਅ ਦੀ ਸਥਿਤੀ ਰਹਿੰਦੀ ਹੈ ਤੇ ਮੌਜੂਦਾ ਆਪ ਸਰਕਾਰ ਵਿੱਚ ਦੇਖਿਆ ਗਿਆ ਹੈ ਕਿ ਜਦੋਂ ਉਪ ਰਾਜਪਾਲ ਤੇ ਸੀਐਮ ਕੇਜਰੀਵਾਲ ਦੇ ਵਿੱਚ ਤਣਾ-ਤਣੀ ਦੀ ਸਥਿਤੀ ਬਣੀ ਹੋਈ ਹੈ।
दिल्ली को पूर्ण राज्य का दर्जा दिलवाया जाएगा, जो दिल्ली वासियों का कई दशकों से दिल्ली के लोगों का हक है। बेरोजगारी, आज पूरे देश का युवा बेरोजगारी से त्रस्त है। इसके लिए हमने बहुत डिटेल्ड प्लानिंग की है। हमारे मंत्रियों ने, हमारी टीम ने बैठ के, सब लोगों ने बैठ के कि एक साल के अंदर 2 करोड़ रोजगार का इंतजाम किया जाएगा ताकि हमारे युवकों को बेरोजगारी से निकाला जा सके। ये प्रोडक्टिव और इफेक्टिव एम्प्लॉयमेंट होगी। भ्रष्टाचार, बीजेपी की वॉशिंग मशीन को चौराहे के ऊपर खड़ा करके तोड़ा जाएगा। बीजेपी की वॉशिंग मशीन इस देश का भ्रष्टाचार का सबसे बड़ा कारण है, सबसे बड़ा सोर्स जो है वो बीजेपी की वॉशिंग मशीन है। ईमानदार लोगों को जेल भेजने और बेईमानों को संरक्षण देने की आज जो मौजूदा व्यवस्था है, इस व्यवस्था को समाप्त किया जाएगा। दिल्ली और पंजाब में जिस तरह से हमने भ्रष्टाचार पे दोनों लेवल पे, छोटे लेवल का भ्रष्टाचार और बड़े लेवल का भ्रष्टाचार, हमने जो वार किया है, उसी लेवल पे इफेक्टिव तरीके से पूरे देश को भ्रष्टाचार से निजात दिलवाई जाएगी। और 10वीं और आखिरी गारंटी व्यापारियों के लिए, अगर किसी देश के अंदर व्यापारी और उद्योगपति खुल के व्यापार नहीं कर सकते, अपने व्यापार को नहीं बढ़ा सकते, तो वो देश कभी तरक्की नहीं कर सकता। उस देश के अंदर कभी जॉब्स पैदा नहीं हो सकते। और ये डेटा बताता है कि पिछले 8-10 साल के अंदर इस देश के 12 लाख हाई नेटवर्थ इंडिविजुअल्स, बड़े बड़े अमीर लोग इस देश के अंदर व्यापार और उद्योग बंद करके विदेशों में चले गए हैं, क्योंकि इस देश के अंदर आतंक मचा रखा है सरकार, केंद्र सरकार ने, उन लोगों को डराने का, धमकाने का। जीएसटी को पीएमएलए से बाहर किया जाएगा, जीएसटी का सरलीकरण किया जाएगा, सारी प्रशासनिक और लीगल व्यवस्थाओं को सरलीकरण किया जाएगा और एक ऐसी व्यवस्था की जाएगी कि अगर इस देश के अंदर कोई सही तरीके से व्यापार करना चाहे तो वह व्यापार कर भी सकता है, उद्योग खोल भी सकता है, ज्यादा परमिशंस की जरूरत नहीं होगी और बड़े स्तर के ऊपर हम व्यापार को और उद्योग को, हमारा टारगेट चाइना को पीछे छोड़ना है।
ਇੱਥੇ ਦੱਸਣਯੋਗ ਹੈ ਕਿ ਦਿੱਲੀ ਵਿੱਚ ਸਭ ਤੋਂ ਪਹਿਲਾਂ 1952 ਵਿੱਚ ਚੋਣਾਂ ਹੋਈਆਂ ਤੇ ਕਾਂਗਰਸ ਦੀ ਸਰਕਾਰ ਬਣੀ ਤੇ ਚੌਧਰੀ ਬ੍ਰਹਮਾ ਪ੍ਰਕਾਸ਼ ਸੀਐਮ ਬਣਾਏ ਗਏ। ਉਦੋਂ ਵੀ ਅਧਿਕਾਰੀਆਂ ਨੂੰ ਲੈ ਕੇ ਸੀਐਮ ਤੇ ਚੀਫ ਕਮਿਸ਼ਨਰ ਵਿੱਚ ਟਕਰਾਅ ਦੀ ਸਥਿਤੀ ਬਣੀ ਰਹੀ। ਭਾਜਪਾ ਵੱਲੋਂ ਵੀ ਇਸ ਦੀ ਮੰਗ ਕੀਤੀ ਜਾਂਦੀ ਰਹੀ ਸੀ, ਪਰ ਫਿਰ ਕੇਂਦਰ ਵਿੱਚ ਸਰਕਾਰ ਬਣਨ ਦੇ ਬਾਅਦ ਆਪਣੀ ਹੀ ਮੰਗ ਠੰਡੇ ਬਸਤੇ ਵਿੱਚ ਪਾ ਦਿੱਤੀ।
ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਅੱਜ ਲੁਧਿਆਣਾ ਤੋਂ ਲੋਕ ਸਭਾ ਉਮੀਦਵਾਰ ਰਣਜੀਤ ਸਿੰਘ ਢਿੱਲੋਂ ਦੇ ਹੱਕ ਦੇ ਵਿੱਚ ਚੋਣ ਪ੍ਰਚਾਰ ਕਰਨ ਦੇ ਲਈ ਪਹੁੰਚੇ। ਇਸੇ ਦੌਰਾਨ ਉਹਨਾਂ ਨੇ ਲੋਕਾਂ ਨੂੰ ਸੰਬੋਧਨ ਕਰਦਿਆਂ ਸੀਐਮ ਭਗਵੰਤ ਮਾਨ ਨੂੰ ਲੰਬੇ ਹੱਥੀਂ ਲਿਆ।
ਲੋਕ ਸਭਾ ਚੋਣਾਂ ਦੌਰਾਨ ਪਾਰਟੀ ਉਮੀਦਵਾਰਾਂ ਜਾਂ ਪਾਰਟੀ ਸਰਪ੍ਰਸਤਾਂ ਵੱਲੋਂ ਵਿਰੋਧੀ ਧਿਰਾਂ ਉੱਤੇ ਲਗਾਤਾਰ ਨਿਸ਼ਾਨੇ ਸਾਧੇ ਜਾ ਰਹੇ ਨੇ। ਅੱਜ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਲੁਧਿਆਣਾ ਤੋਂ ਲੋਕ ਸਭਾ ਉਮੀਦਵਾਰ ਰਣਜੀਤ ਸਿੰਘ ਢਿੱਲੋਂ ਦੇ ਹੱਕ ਵਿੱਚ ਚੋਣ ਪ੍ਰਚਾਰ ਕਰਨ ਲਈ ਪਹੁੰਚੇ। ਇਸ ਮੌਕੇ ਬਾਦਲ ਨੇ ਸੀਐਮ ਭਗਵੰਤ ਮਾਨ ਨੂੰ ਲੈ ਕੇ ਤਿੱਖੇ ਨਿਸ਼ਾਨੇ ਸਾਧੇ ਨੇ। ਬਾਦਲ ਨੇ ਵੱਡਾ ਦੋਸ਼ ਲਗਾਉਂਦਿਆਂ ਕਿਹਾ ਕਿ ਸੀਐਮ ਭਗਵੰਤ ਮਾਨ ਦੀ ਬੇਟੀ ਨੇ ਉਹਨਾਂ ਨੂੰ ਖੁਦ ਕਿਹਾ ਕਿ ਇਸ ਤੋਂ ਮਾੜਾ ਬੰਦਾ ਕੋਈ ਨਹੀਂ ਹੈ। ਇਸ ਤੋਂ ਇਲਾਵਾ ਉਹਨਾਂ ਨੇ ਕਈ ਹੋਰ ਗੱਲਾਂ ਨੂੰ ਲੈ ਕੇ ਸੀਐਮ ਮਾਨ ਨੂੰ ਵੀ ਘੇਰਿਆ।
ਇੱਥੇ ਆਪਾਂ ਬਣਾ ਤੇ ਲੀਡਰ ਜਿਹੜਾ 5 ਦਿਨ ਪਹਿਲੇ ਚੁਟਕਲੇ ਸੁਣਾਉਂਦਾ ਸੀ, ਸਿੱਧਾ ਮੁੱਖ ਮੰਤਰੀ, ਸਿੱਧਾ ਮੁੱਖ ਮੰਤਰੀ। ਉਹਦੇ ਪਿਛੋਕੜ ਬਾਰੇ ਵੀ ਪਤਾ ਹੈ ਕਿ ਸ਼ਰਾਬੀ ਹੈ। ਸਾਰੇ ਉਹਦੇ ਚ ਜੋ ਗਲਤੀਆਂ ਇਨਸਾਨ 'ਚ ਹੁੰਦੀਆਂ, ਸਾਰੀਆਂ ਹੀ ਉਹਦੇ ਹੈ। ਦੇਖੋ, ਇੱਕ ਬੇਟੀ ਆਪਣੇ ਬਾਪ ਬਾਰੇ ਮਾੜਾ ਕੋਈ ਨਹੀਂ ਬੋਲਦੀ। ਮੈਂ ਪਹਿਲੀ ਵਾਰ ਦੇਖਿਆ ਬੇਟੀ ਨੇ ਕਿਹਾ ਮੈਨੂੰ ਇਹ ਤੋਂ ਮਾੜਾ ਬੰਦਾ ਕੋਈ ਨਹੀਂ। ਇੱਕ ਉਹਦੀ ਆਪਣੀ ਬੇਟੀ ਨੇ ਕਿਹਾ ਤੇ ਆਪਾਂ ਸੂਬਾ ਸੰਭਾਲ ਦਿੱਤਾ। ਇੰਨਾ ਵੀ ਨਹੀਂ ਦੇਖਦਾ ਕਿ ਹੁਣ ਮੈਂ ਮੁੱਖ ਮੰਤਰੀ ਬਣ ਗਿਆ, ਮੈਂ ਇੱਕ ਸੂਬੇ ਨੂੰ ਦੀ ਅਗਵਾਈ ਕਰ ਰਿਹਾ। ਤੁਸੀਂ ਦੇਖਿਆ ਹੋਣਾ, ਜਰਮਨੀ ਗਿਆ, ਫਰੈਂਕਫਰਟ ਗਿਆ, ਇਹਦੀ ਆਦਤ ਸ਼ਰਾਬ ਪੀਣ ਦੀ ਇੰਨੀ ਮਾੜੀ ਹੈ, ਜਦੋਂ ਵਾਪਸ ਆਉਣ ਲੱਗਿਆ ਉਹ ਏਅਰਪੋਰਟ ਦੇ ਉੱਤੇ ਜਦੋਂ ਵੀਆਈਪੀ ਹੁੰਦੇ ਉਹਨਾਂ ਦੇ ਅਲੱਗ ਕਮਰਾ ਜਿਹਾ ਹੁੰਦਾ ਜਿੱਥੇ ਆਰਾਮ ਰੂਮ ਕਰ ਲੋ ਕਿ ਜਹਾਜ਼ ਤੋਂ ਚੜ੍ਹਨ ਤੋਂ ਪਹਿਲੇ, ਉੱਥੇ ਸ਼ਰਾਬ ਪਈ ਹੁੰਦੀ ਹੈ। ਇਹਦੀ ਜਦੋਂ ਨਿਗਾਹ ਲੱਗੀ, ਮੈਨੂੰ ਅਫਸਰ ਦੱਸੀ ਨਾਲ ਤੇ ਕਹਿੰਦਾ ਉਹ ਬੋਤਲ ਦਾ ਖੋਲ ਕੇ ਲਿਆਓ। ਉਹ ਘੰਟਾ ਡੇਢ ਘੰਟਾ ਉੱਥੇ ਬਹਿਣਾ ਸੀ, ਟੱਲੀ ਹੋ ਗਿਆ। ਅਫਸਰ ਹੁਣ ਅਫਸਰ ਕਿਵੇਂ ਕਹੇ ਮੁੱਖ ਮੰਤਰੀ ਨੂੰ ਘੱਟ ਪੀਓ, ਇੰਨੀ ਪੀ ਲਈ ਤੇ ਫਿਰ ਉਹਦੇ ਬਾਅਦ ਦੇਖਿਆ ਕਿ ਖੜਾ ਨਹੀਂ ਹੁੰਦਾ। ਦੇਖੋ, ਹਿੰਦੁਸਤਾਨ ਦਾ ਅੰਬੈਸਡਰ ਇੱਕ ਪਾਸੇ ਫੜੀ ਜਾਏ ਤੇ ਇੱਕ ਇਹਨਾਂ ਦਾ ਪੁਲਿਸ ਵਾਲੇ ਨਾਲ ਸੀ ਜਿਹੜੇ ਸਿਕਿਉਰਿਟੀ ਵਾਲੇ, ਇੱਕ ਫੜ ਕੇ ਇਹਨੂੰ ਲੈ ਗਏ ਜਹਾਜ਼। ਅੱਛਾ, ਉਸ ਜਹਾਜ਼ 'ਚ ਮੇਰਾ ਇੱਕ ਦੋਸਤ ਜਿਹੜਾ ਇਕੱਠੇ ਸਕੂਲ 'ਚ ਪੜ੍ਹੇ ਆ ਰਾਜਸਥਾਨ ਤੋਂ, ਉਹਦੇ ਹੋਟਲ ਰਾਜਸਥਾਨ 'ਚ ਹੈ, ਉਹ ਵੀ ਉਸੇ ਜਹਾਜ਼ 'ਚ ਪਹਿਲੀ ਕੁਰਸੀ ਤੇ ਬੈਠਾ ਸੀ ਫਰੰਟ ਤੇ। ਉਹਨੇ ਮੈਨੂੰ ਸ਼ਾਮ ਨੂੰ ਦੱਸਿਆ, ਤਾਈਓ ਮੈਂ ਪ੍ਰੈਸ ਕਾਨਫਰੰਸ ਕੀਤੀ ਉਹਦੇ ਬਾਅਦ। ਮੈਨੂੰ ਕਹਿੰਦਾ ਜਦੋਂ ਲਿਆਂਦਾ ਡਿੱਗਦਾ ਤੇ ਪਹਿਲੇ ਇੱਕ ਅੰਗਰੇਜ਼ ਲੇਡੀ ਬੈਠੀ ਸੀ ਸੀਟ ਤੇ, ਪਹਿਲੇ ਉਹਦੇ ਉੱਤੇ ਆ ਕੇ ਡਿੱਗ ਪਿਆ, ਫਿਰ ਚੱਕ ਕੇ ਇਹਨੂੰ ਅੱਗੇ ਲੈ ਕੇ ਗਏ, ਡਿੱਗਦਾ ਡਿੱਗਦਾ। ਹੁਣ ਜਿਹੜੀ ਏਅਰਲਾਈਨ ਹੈ, ਇਹਨਾਂ ਦਾ ਇੱਕ ਕਾਨੂੰਨ ਹੈ ਦੁਨੀਆ 'ਚ ਕਿ ਜਿਹੜਾ ਕੋਈ ਪੈਸੇਂਜਰ ਸ਼ਰਾਬ ਜ਼ਿਆਦੀ ਪੀਤੀ ਹੋਈ ਉਹਨੂੰ ਜਹਾਜ਼ 'ਚ ਨਹੀਂ ਚੜਾਉਂਦੇ, ਕਿਉਂਕਿ ਉੱਤੇ ਜਾ ਕੇ ਜੇ ਕੁਝ ਹੋ ਜੇ ਜਹਾਜ਼ ਥੱਲੇ ਤਾਰਨਾ ਬਹੁਤ ਔਖਾ ਹੈ। ਉਹ ਏਅਰ ਹੋਸਟਸ ਨੇ ਦੇਖਿਆ ਕਿ ਇੱਕ ਸ਼ਰਾਬੀ ਹੈ, ਬੁਰਾ ਹਾਲ ਹੈ ਇਹਦਾ। ਉਹ ਗਈ ਕੈਪਟਨ ਕੋਲੇ ਜਹਾਜ਼ ਦੇ ਕਿ ਜੀ ਇੱਕ ਪੈਸੇਂਜਰ ਹੈ ਸ਼ਰਾਬ ਪੀ ਕੇ ਆਇਆ। ਕੈਪਟਨ ਆਇਆ, ਕੈਪਟਨ ਨੇ ਕਿਹਾ ਜੀ ਦੇਖੀ ਹਾਲਤ ਇਹਦੀ, ਤੇ ਕਿਹਾ ਜੀ ਇਹਨੂੰ ਥੱਲੇ ਤਾਰ ਦਿਓ। ਉਹ ਜਿਹੜੇ ਅਫਸਰ ਗਏ ਸੀ ਜੀ ਇਹ ਚੀਫ ਮਿਨਿਸਟਰ ਹੈ। ਹੁਣ ਬਾਹਰਲੀਆਂ ਏਅਰਲਾਈਨ ਨੂੰ ਕੀ ਪਤਾ ਕਿਹੜਾ ਚੀਫ ਮਿਨਿਸਟਰ ਹੈ ਕਿਹੜਾ ਕੀ ਹੈ, ਉਹ ਕਹਿੰਦਾ ਸਾਡਾ ਤਾਂ ਕਾਨੂੰਨ ਹੈ।
ਹੁਣ ਦੇਖਣਾ ਹੋਵੇਗਾ ਕਿ ਸੁਖਬੀਰ ਬਾਦਲ ਦੇ ਵੱਲੋਂ ਲਾਏ ਗਏ ਦੋਸ਼ਾਂ ਦਾ ਸੀਐਮ ਭਗਵੰਤ ਮਾਨ ਵੱਲੋਂ ਕਦੋਂ ਜਵਾਬ ਸਾਹਮਣੇ ਆਉਂਦਾ ਹੈ।
ਕਾਂਗਰਸੀ ਲੀਡਰ ਪ੍ਰਗਟ ਸਿੰਘ ਦਾ ਵੱਡਾ ਬਿਆਨ ਸਾਹਮਣੇ ਆਇਆ। ਇਸ ਦੌਰਾਨ ਉਹਨਾਂ ਆਪ ਸਰਕਾਰ ਤੇ ਨਿਸ਼ਾਨੇ ਵਿੰਨ੍ਹਦੇ ਹੋਏ ਸੀਐਮ ਮਾਨ ਤੋਂ ਤਿੱਖੇ ਸਵਾਲ ਕੀਤੇ ਅਤੇ ਕਿਸਾਨਾਂ ਦਾ ਪੱਖ ਲੈਂਦੇ ਹੋਏ ਕਿਸਾਨਾਂ ਦੇ ਹੱਕ ਵਿੱਚ ਖੜੇ ਹੋਣ ਦੀ ਗੱਲ ਆਖੀ।
ਲੋਕ ਸਭਾ ਚੋਣਾਂ ਨੂੰ ਲੈ ਕੇ ਸਿਆਸੀ ਪਾਰਟੀਆਂ ਵੱਲੋਂ ਵੱਖ-ਵੱਖ ਦਾਅਵੇ ਜਤਾਏ ਜਾ ਰਹੇ ਨੇ ਤੇ ਇਸ ਵਿਚਾਲੇ ਹੁਣ ਪ੍ਰਗਟ ਸਿੰਘ ਨੇ ਕਿਸਾਨਾਂ ਦੇ ਨਾਲ ਖੜਨ ਦਾ ਵੱਡਾ ਦਾਅਵਾ ਕਰਦੇ ਹੋਏ ਕਿਹਾ ਕਿ ਕੇਂਦਰ ਦੇ ਵਿੱਚ ਮਨਮੋਹਨ ਸਿੰਘ ਜੀ ਦੀ ਸਰਕਾਰ ਨੇ ਅਤੇ ਪੰਜਾਬ ਦੇ ਵਿੱਚ ਵੀ ਕਾਂਗਰਸ ਸਰਕਾਰ ਨੇ ਕਿਸਾਨਾਂ ਦਾ ਕਰਜ਼ਾ ਮੁਆਫ ਕੀਤਾ ਹੈ ਅਤੇ ਇਸ ਵਾਰ ਕਿਸਾਨ ਮਜ਼ਦੂਰਾਂ ਦੀ ਕਰਜ਼ਾ ਮੁਆਫੀ ਦੇ ਨਾਲ ਕਾਂਗਰਸ ਪਾਰਟੀ ਕਿਸਾਨਾਂ ਦੀਆਂ ਫਸਲਾਂ ਦੇ ਭਾਅ ਦੀ ਕਾਨੂੰਨੀ ਗਰੰਟੀ ਲਈ ਵੀ ਵਚਨਬੱਧ ਹੈ।
ਇਸ ਦੇ ਨਾਲ ਹੀ ਪ੍ਰਗਟ ਸਿੰਘ ਨੇ ਵਪਾਰਬਾਜ਼ੀ ਨੂੰ ਲੈ ਕੇ ਕਿਹਾ ਹੈ ਕਿ ਭਾਰਤ ਪਾਕਿਸਤਾਨ ਦਾ ਵਪਾਰ ਜੇਕਰ ਗੁਜਰਾਤ ਦੇ ਰਸਤੇ ਹੋ ਸਕਦਾ ਤਾਂ ਪੰਜਾਬ ਦੇ ਰਸਤੇ ਕਿਉਂ ਨਹੀਂ ਹੋਣਾ ਚਾਹੀਦਾ। ਅਸੀਂ ਆਪਣੇ ਮੈਂਬਰ ਪਾਰਲੀਮੈਂਟ ਜ਼ਰੀਏ ਬਿਲਕੁਲ ਪੰਜਾਬ ਦੇ ਵਪਾਰ ਦੇ ਰਸਤੇ ਪਹਿਲਾਂ ਦੀ ਤਰ੍ਹਾਂ ਸ਼ੁਰੂ ਕਰਵਾਵਾਂਗੇ ਤਾਂ ਜੋ ਪੰਜਾਬ ਦਾ ਵਪਾਰੀ ਆਰਥਿਕਤਾ ਅਤੇ ਕਿਸਾਨੀ ਮਜ਼ਬੂਤ ਹੋ ਸਕੇ।
ਅਸੀਂ ਬਿਲਕੁਲ ਕਿਸਾਨਾਂ ਦੇ ਨਾਲ ਖੜ੍ਹੇ ਆ। ਜਿਹੜੀ ਕਾਂਗਰਸ ਸਰਕਾਰ ਆ ਹਮੇਸ਼ਾ, ਦੇਖੋ, ਜੇ ਪਹਿਲਾ ਕਰਜ਼ਾ 70,000 ਕਰੋੜ ਦਾ ਮਾਫ ਕੀਤਾ ਤੇ ਉਹ ਜਿਹੜੀ ਸਰਦਾਰ ਮਨਮੋਹਨ ਸਿੰਘ ਦੀ ਸਰਕਾਰ ਆ ਉਹਨਾਂ ਨੇ ਕੀਤਾ। 5000 ਕਰੋੜ ਰੁਪਈਏ ਦਾ, 5200 ਕਰੋੜ ਰੁਪਈਏ ਦਾ ਲਗਭਗ ਇੱਥੇ ਵੀ ਕਰਜ਼ਾ ਮਾਫ ਹੋਇਆ। ਪਰ ਗੱਲ ਜਿਹੜੀ ਗਰੰਟੀ ਆ ਉਹ MSP ਦੀ ਆ, ਕਿਉਂਕਿ MSP ਜਿਹੜੀ ਆ ਉਹਦੇ ਤੋਂ ਬਿਨਾਂ ਸ਼ਾਇਦ ਕਿਸਾਨਾਂ ਦਾ ਉਹੋ ਜਿਹਾ ਹੱਲ ਨਹੀਂ ਹੋ ਸਕਦਾ ਜਿਹੜੀ ਚਾਹੀਦੀ ਆ। ਅਸੀਂ ਬਿਲਕੁਲ ਆਉਣ ਵਾਲੇ ਸਮੇਂ ਦੇ ਵਿੱਚ, ਤੁਹਾਡਾ ਬਹੁਤ ਵੈਲਿਡ ਕੁਐਸਚਨ ਹੈ, ਕਿਉਂਕਿ ਜੇ ਕਿਤੇ ਲਾਹੌਰ ਵਾਲਿਆਂ ਨੂੰ ਟਮਾਟਰ ਚਾਹੀਦੇ ਹੁੰਦੇ ਤੇ ਵਾਇਆ ਦੁਬਈ ਜਾਂ ਵਾਇਆ ਬੰਬੇ, ਜੇ ਗੁਜਰਾਤ ਦਾ ਬਿਜ਼ਨਸ ਜਿਹੜਾ ਆ ਉਹ ਕਦੀ ਪਾਕਿਸਤਾਨ ਨਾਲ ਬੰਦ ਨਹੀਂ ਹੋਇਆ, ਤੇ ਸਾਡਾ ਵੀ ਜਿਹੜਾ ਇਹ ਸਿਲਕ ਰੂਟ, ਜਿਹੜਾ ਪੁਰਾਣਾ ਸਿਲਕ ਰੂਟ ਹੈ, ਇਹਨੂੰ ਵੀ, ਕਿਉਂਕਿ ਜਦੋਂ ਅਸੀਂ ਵੱਧ MP ਬਣਾਵਾਂਗੇ ਇਹ ਉੱਥੇ ਜਾ ਕੇ, ਮੈਂ ਇਸੇ ਕਰਕੇ ਕਹਿੰਦਾ ਹੁੰਦਾ ਵੀ ਸਾਨੂੰ ਗੁੰਗੇ ਨਹੀਂ ਚਾਹੀਦੇ ਜਿੱਦਾਂ ਇਹਨਾਂ ਦੇ 92 ਗੁੰਗੇ ਆ। ਸਾਨੂੰ ਇਹਨਾਂ ਨੇ ਇਹ ਤਾਂ ਕਹਿੰਦੇ ਆ ਨਾ ਭਗਵੰਤ ਮਾਨ ਜੀ ਵੀ ਸਾਨੂੰ 13 ਆਵਾਜ਼ਾਂ ਦੇ ਦਿਓ, ਇਹਦਾ ਮਤਲਬ ਜਿਹੜੀ ਆ 7 ਗਈਆਂ ਉਹ ਫਿਰ ਕਾਹਦੇ ਕਿਹੜੇ ਕੋਟੇ 'ਚ ਚਲੇ ਗਈਆਂ, ਕਿਉਂਕਿ ਜਿਨ੍ਹਾਂ ਨੇ ਪੰਜਾਬ ਦੀ ਗੱਲ ਹੀ ਨਹੀਂ ਕੀਤੀ। ਅਸੀਂ ਇਹ ਚਾਹੁੰਦੇ ਆ ਕਿ ਇਹ ਜਿਹੜੇ 13 ਦੇ 13 ਜਦੋਂ ਸਾਡੇ ਜਿੱਤ ਕੇ ਜਾਣ ਔਰ ਅਸੀਂ ਕੋਆਰਡੀਨੇਟ ਕਰਾਂਗੇ ਪ੍ਰੋਪਰਲੀ, ਕਿਉਂਕਿ ਹੁੰਦੀਆਂ ਪਾਰਟੀਆਂ ਦੇ ਵਿੱਚ ਕਿਤੇ ਨਾ ਕਿਤੇ ਸਮੱਸਿਆਵਾਂ, ਮੈਂ ਇਹਨੂੰ ਡਿਨਾਈ ਨਹੀਂ ਕਰਦਾ, but at the same time ਅਸੀਂ ਇਹਨਾਂ ਨੂੰ ਇਕੱਠੇ ਹੋ ਕੇ ਕਵਾਂਗੇ ਕਿ ਤੁਸੀਂ ਇਹਦੇ ਤੇ ਪ੍ਰੋਪਰ ਪਲੈਨਿੰਗ ਕਰਕੇ ਤਾਂ ਕਿ ਇਹ ਜਿਹੜਾ ਸਿਲਕ ਰੂਟ ਆ ਜਿਹਦੇ ਨਾਲ ਪੰਜਾਬ ਦੀ ਅਰਥ ਵਿਵਸਥਾ ਜੁੜੀ ਹੋਈ ਆ, ਉਹਨੂੰ ਆਪਾਂ ਕਿਸੇ ਨਾ ਕਿਸੇ ਤਰ੍ਹਾਂ ਓਪਨ ਕਰਵਾਈਏ, ਤਾਂ ਕਿ ਇਹ ਜਦੋਂ ਦੋਨਾਂ ਉਹਦੇ ਵਿੱਚ ਸੁਖਾਲੇ ਜਿਹੜੇ ਸੰਬੰਧ ਹੋਣਗੇ ਤਾਂ ਉਹਦੇ ਵਿੱਚ ਪੰਜਾਬ ਨੂੰ ਸਭ ਤੋਂ ਵੱਧ ਜਿਹੜਾ ਬੈਨੀਫਿਟ ਆ, ਜੇ ਗੁਜਰਾਤ ਨੂੰ ਹੋ ਸਕਦਾ ਤੇ ਉਹ ਪੰਜਾਬ ਨੂੰ ਕਿਉਂ ਨਹੀਂ ਹੋਣਾ ਚਾਹੀਦਾ।
ਦੇਖਣ ਵਾਲੀ ਗੱਲ ਤਾਂ ਹੁਣ ਇਹ ਹੋਵੇਗੀ ਕਿ ਲੋਕ ਸਭਾ ਚੋਣਾਂ ਤੋਂ ਪਹਿਲਾਂ ਕੀਤੇ ਦਾਅਵੇ ਅਤੇ ਵਾਅਦੇ ਉਮੀਦਵਾਰਾਂ ਨੂੰ ਜਿੱਤ ਦਾ ਸਿਹਰਾ ਬਣਾਉਂਦੇ ਨੇ ਜਾਂ ਨਹੀਂ ਅਤੇ ਉਮੀਦਵਾਰ ਇਹਨਾਂ ਦਾਅਵਿਆਂ ਉੱਤੇ ਕਿੰਨਾ ਕੁ ਖਰਾ ਉਤਰਦੇ ਨੇ।
ਬੀਤੇ ਦਿਨ 11 ਮਈ ਨੂੰ ਸਵੇਰੇ ਲੁਧਿਆਣਾ ਦੇ ਵਿੱਚ ਪਦਮ ਸ਼੍ਰੀ ਸੁਰਜੀਤ ਪਾਤਰ ਦਾ ਦੇਹਾਂਤ ਹੋ ਗਿਆ, ਜਿਸ ਉੱਤੇ ਪੰਜਾਬ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਨੇ ਪਦਮ ਸ਼੍ਰੀ ਸੁਰਜੀਤ ਪਾਤਰ ਦੇ ਅਕਾਲ ਚਲਾਣੇ ਉੱਤੇ ਦੁੱਖ ਦਾ ਪ੍ਰਗਟਾਵਾ ਕੀਤਾ ਅਤੇ ਆਪਣੇ ਸਿਆਸੀ ਕੰਮਕਾਜ ਵੀ ਮੁਲਤਵੀ ਕੀਤੇ।
ਪੰਜਾਬ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਨੇ ਪੰਜਾਬੀ ਕਵੀ ਅਤੇ ਉੱਘੇ ਲੇਖਕ ਪਦਮ ਸ਼੍ਰੀ ਸੁਰਜੀਤ ਸਿੰਘ ਪਾਤਰ ਦੇ ਮੰਦਭਾਗੇ ਅਕਾਲ ਚਲਾਣੇ ਉੱਤੇ ਡੂੰਘੇ ਦੁੱਖ ਦਾ ਪ੍ਰਗਟਾਵਾ ਕੀਤਾ ਹੈ। ਪਾਤਰ ਸਾਹਿਬ ਦਾ ਆਉਣ ਵਾਲੇ ਕੱਲ੍ਹ ਸੰਸਕਾਰ ਕੀਤਾ ਜਾਵੇਗਾ, ਜਿਸ ਦੇ ਚਲਦਿਆਂ ਵੜਿੰਗ ਨੇ ਕਿਹਾ ਹੈ ਕਿ ਉਹ ਕੱਲ੍ਹ ਬਿਨਾਂ ਇਕੱਠ ਤੋਂ ਅਤੇ ਬਿਨਾਂ ਰੋਡ ਸ਼ੋਅ ਦੇ ਆਪਣਾ ਨਾਮਜ਼ਦਗੀ ਪੱਤਰ ਸ਼ਾਂਤੀ ਦੇ ਨਾਲ ਭਰਨਗੇ ਅਤੇ ਉਹਨਾਂ ਆਪਣੇ ਵਰਕਰਾਂ ਨੂੰ ਵੀ ਇਕੱਠ ਨਾ ਕਰਨ ਦੀ ਅਪੀਲ ਕੀਤੀ ਹੈ। ਹਾਲਾਂਕਿ ਨਾਮਜ਼ਦਗੀ ਭਰਨ ਤੋਂ ਪਹਿਲਾਂ ਵੜਿੰਗ ਪਾਤਰ ਸਾਹਿਬ ਦੇ ਅੰਤਿਮ ਸੰਸਕਾਰ ਵਿੱਚ ਸ਼ਾਮਲ ਹੋਣਗੇ।
ਕੱਲ ਆਪਾਂ ਸਾਰਿਆਂ ਨੂੰ ਤੁਹਾਨੂੰ ਸਮਾਂ ਦਿੱਤਾ ਸੀ ਕਿ ਆਪਾਂ 11 ਵਜੇ ਨੋਮੀਨੇਸ਼ਨ ਪੇਪਰ ਫਾਈਲ ਕਰਨੇ ਆ, ਤੇ ਸਾਰਿਆਂ ਨੇ ਤੁਸੀਂ ਹੁੰਮ ਹੁਮਾ ਕੇ ਉੱਥੇ ਪਹੁੰਚਣ ਦੀਆਂ ਤੁਹਾਡੀਆਂ ਤਿਆਰੀਆਂ ਮੈਨੂੰ ਲੱਗਦਾ ਕਿ ਉਹ ਮੁਕੰਮਲ ਸਨ। ਤੇ ਤੁਹਾਡਾ ਸਾਰਿਆਂ ਦਾ, ਕਿਉਂਕਿ ਪਹਿਲਾਂ ਵੀ ਤੁਸੀਂ ਸਾਰੇ ਲੁਧਿਆਣੇ ਵਾਲਿਆਂ ਨੇ ਬਹੁਤ ਭਰਵਾਂ ਸਵਾਗਤ ਕੀਤਾ ਜਿਸ ਦਿਨ ਮੈਂ ਇੱਥੇ ਆਇਆ, ਔਰ ਨਿਰੰਤਰ ਜਿਹੜੇ ਪ੍ਰੋਗਰਾਮ ਹੋ ਰਹੇ ਨੇ ਉਹਦੇ 'ਚ ਤੁਸੀਂ ਬਹੁਤ ਸਾਰੇ ਲੋਕ ਮੈਨੂੰ ਪਿਆਰ ਦੇ ਰਹੇ ਹੋ। ਪਰ ਉਹ ਕੱਲ ਦਾ ਪ੍ਰੋਗਰਾਮ ਜਦੋਂ ਸੁਰਜੀਤ ਪਾਤਰ ਸਾਹਿਬ, ਪੰਜਾਬੀ ਦੇ ਮਹਾਨ ਰਖਵਾਲੇ, ਮੈਂ ਸਮਝਦਾ ਕਿ ਜਿਨ੍ਹਾਂ ਨੇ ਪੰਜਾਬ ਦਾ, ਪੰਜਾਬੀਅਤ ਦਾ ਔਰ ਪੰਜਾਬੀ ਮਾਂ ਬੋਲੀ ਦਾ ਨਾਮ ਦੁਨੀਆ ਭਰ ਦੇ ਵਿੱਚ ਰੋਸ਼ਨ ਕੀਤਾ, ਕੱਲ ਉਹਨਾਂ ਦੀ ਅਚਨਚੇਤ ਉਹਨਾਂ ਦਾ ਚਲੇ ਜਾਣਾ, ਇਹ ਪੂਰੇ ਸਮੁੱਚੇ ਦੇਸ਼ ਸ਼ਫਾ ਹੁੰਦੀ ਹੈ, ਕਿਰਪਾ ਹੁੰਦੀ ਹੈ ਉਹਨਾਂ ਤੇ। ਸੋ ਉਹ ਆਪਦਾ ਨਾਮ ਵੀ ਕਮਾਉਂਦੇ ਨੇ ਔਰ ਲੋਕ ਸੇਵਾ ਦੇ ਪਿੜ ਵਿੱਚ ਆਪਦਾ ਵੱਡਾ ਯੋਗਦਾਨ ਪਾਉਂਦੇ ਨੇ। ਸੋ ਸੁਰਜੀਤ ਪਾਤਰ ਜੀ ਸਾਡੇ ਵਿਚਕਾਰ ਨਹੀਂ ਰਹੇ, ਸੋ ਕੱਲ ਉਹਨਾਂ ਦਾ ਅੰਤਿਮ ਸੰਸਕਾਰ 11 ਵਜੇ ਰੱਖਿਆ ਹੈ। ਸੋ ਮੈਨੂੰ ਲੱਗਦਾ ਕਿ ਸਾਨੂੰ ਨੋਮੀਨੇਸ਼ਨ ਜਿਹੜੇ ਆਪਦੇ ਕਾਗਜ਼ ਹੈ ਉਹ ਸ਼ਾਂਤਮਈ ਤਰੀਕੇ ਦੇ ਨਾਲ ਭਰਨੇ ਚਾਹੀਦੇ ਹੈ। ਸੋ ਇਸ ਕਰਕੇ ਸਮੁੱਚੇ ਭਰਾਵਾਂ ਨੂੰ ਮੈਂ ਬੇਨਤੀ ਕਰਨੀ ਚਾਹੁੰਦਾ ਕਿ ਜਿਹੜਾ ਸਾਰਾ ਆਪਣਾ ਰੋਡ ਸ਼ੋਅ ਦਾ ਔਰ ਪ੍ਰੋਗਰਾਮ ਸੀਗਾ, ਉਹਦੇ ਤੇ ਹੁਣ ਆਪਾਂ ਵਿਰਾਮ ਲਾਉਂਦੇ ਹੋਏ, ਯਾਨੀ ਕਿ ਉਹਨੂੰ ਕੈਂਸਲ ਕਰਦੇ ਹੋਏ, ਪਾਤਰ ਸਾਹਿਬ ਦੇ ਅੰਤਿਮ ਸੰਸਕਾਰ ਦੇ ਵਿੱਚ ਸ਼ਾਮਲ ਹੋ ਕੇ ਹਾਜ਼ਰੀ ਲਵਾ ਕੇ ਤੇ ਫਿਰ ਮੈਂ ਆਪਦੇ ਨੋਮੀਨੇਸ਼ਨ ਪੇਪਰ ਭਰਾਂਗਾ। ਔਰ ਅਸੀਂ ਸਾਰੇ ਇਕੱਲੇ ਕੰਟੈਸਟਡ ਕੈਂਡੀਡੇਟ ਤੇ ਸਾਡੇ ਜ਼ਿਲ੍ਹੇ ਪ੍ਰਧਾਨਾਂ ਨੂੰ ਹੀ ਉੱਥੇ ਸੱਦਾਂਗੇ ਤਾਂ ਜੋ ਅਸੀਂ ਨੋਮੀਨੇਸ਼ਨ ਫਾਰਮ ਸੁਰਜੀਤ ਪਾਤਰ ਜੀ ਨੂੰ ਯਾਦ ਕਰਦਿਆਂ ਹੋਇਆਂ ਔਰ ਆਪਦੇ ਸੱਚੇ ਪਾਤਸ਼ਾਹ ਦਾ ਨਾਮ ਲੈਂਦਿਆਂ ਹੋਇਆਂ ਦਾਖਲ ਕਰਕੇ ਆਵਾਂਗੇ। ਸੋ ਕੱਲ ਦਾ ਜਿਹੜਾ ਧੂਮ ਧਾਮ ਵਾਲਾ ਪ੍ਰੋਗਰਾਮ ਸੀ ਉਹਨੂੰ ਕੈਂਸਲ ਸਮਝਿਆ ਜਾਵੇ।
ਦੱਸ ਦਈਏ ਕਿ ਲੋਕ ਸਭਾ ਚੋਣਾਂ ਨੂੰ ਲੈ ਕੇ ਜਿੱਥੇ ਸਿਆਸੀ ਪਾਰਟੀਆਂ ਸਰਗਰਮ ਚੱਲ ਰਹੀਆਂ ਸਨ, ਤਾਂ ਉੱਥੇ ਹੀ ਹੁਣ ਇਸ ਵਿਚਾਲੇ ਪਦਮ ਸ਼੍ਰੀ ਸੁਰਜੀਤ ਸਿੰਘ ਪਾਤਰ ਜੀ ਦੇ ਅਕਾਲ ਚਲਾਣੇ ਉੱਤੇ ਹੁਣ ਕੁਝ ਸਮੇਂ ਦੇ ਲਈ ਪੰਜਾਬ ਦੀ ਸਿਆਸਤ ਵੀ ਠੰਡੀ ਪੈ ਗਈ ਹੈ।
ਜੇਲ੍ਹ ਵਿੱਚੋਂ ਬਾਹਰ ਆਉਣ ਦੇ ਮਗਰੋਂ ਅੱਜ ਆਪ ਸੁਪਰੀਮੋ ਅਰਵਿੰਦ ਕੇਜਰੀਵਾਲ ਨੇ ਪ੍ਰੈਸ ਵਾਰਤਾ ਕੀਤੀ ਅਤੇ ਬੀਜੇਪੀ ਉੱਤੇ ਜੰਮ ਕੇ ਸ਼ਬਦੀ ਵਾਰ ਕੀਤੇ। ਸੀਐਮ ਕੇਜਰੀਵਾਲ ਨੇ ਕਿਹਾ ਕਿ ਭਾਜਪਾ ਵਾਲਿਆਂ ਦਾ ਪੂਰਾ ਪਲਾਨ ਸੀ ਕਿ ਕੇਜਰੀਵਾਲ ਨੂੰ ਗ੍ਰਿਫਤਾਰ ਕਰਨ ਦੇ ਮਗਰੋਂ ਆਮ ਆਦਮੀ ਪਾਰਟੀ ਨੂੰ ਤੋੜ ਦੇਣਗੇ ਅਤੇ ਸਰਕਾਰ ਨੂੰ ਵੀ ਡਿਗਾ ਦੇਣਗੇ, ਜੋ ਕਿ ਸਰਾਸਰ ਗਲਤ ਸੀ।
ਜੇਲ੍ਹ ਵਿੱਚੋਂ ਬਾਹਰ ਆਉਣ ਦੇ ਮਗਰੋਂ ਕੇਜਰੀਵਾਲ ਨੇ ਅੱਜ ਯਾਨੀ ਕਿ ਐਤਵਾਰ ਨੂੰ ਆਮ ਆਦਮੀ ਪਾਰਟੀ ਦੇ ਵਿਧਾਇਕਾਂ ਦੇ ਨਾਲ ਬੈਠਕ ਕੀਤੀ। ਕੇਜਰੀਵਾਲ ਨੇ ਅੱਗੇ ਕਿਹਾ ਕਿ ਭਾਜਪਾ ਵਾਲਿਆਂ ਦਾ ਪੂਰਾ ਪਲਾਨ ਸੀ ਕਿ ਕੇਜਰੀਵਾਲ ਨੂੰ ਗ੍ਰਿਫਤਾਰ ਕਰਨ ਦੇ ਮਗਰੋਂ ਆਮ ਆਦਮੀ ਪਾਰਟੀ ਨੂੰ ਤੋੜ ਦੇਣਗੇ, ਸਰਕਾਰ ਡਿਗਾ ਦੇਣਗੇ ਤੇ ਪੰਜਾਬ ਅਤੇ ਦਿੱਲੀ ਵਿੱਚ ਸਾਡੀਆਂ ਸਰਕਾਰਾਂ ਡਿਗਾਉਣਾ ਚਾਹੁੰਦੇ ਸਨ। ਹੋਇਆ ਇਸ ਦੇ ਬਿਲਕੁਲ ਉਲਟਾ। ਮੈਨੂੰ ਗ੍ਰਿਫਤਾਰ ਕਰਨ ਦੇ ਮਗਰੋਂ ਸਾਡੀ ਪਾਰਟੀ ਹੋਰ ਇਕਜੁੱਟ ਅਤੇ ਮਜ਼ਬੂਤ ਹੋ ਗਈ। ਭਾਜਪਾ ਵਾਲੇ ਨਾ ਸਾਡੀ ਸਰਕਾਰ ਡਿਗਾ ਸਕੇ ਅਤੇ ਨਾ ਹੀ ਸਾਡੇ ਵਿਧਾਇਕ ਤੋੜ ਸਕੇ ਤੇ ਨਾ ਹੀ ਸਾਡੀ ਪੰਜਾਬ ਸਰਕਾਰ ਉੱਪਰ ਡੈਂਟ ਪਾ ਸਕੇ। ਇਹ ਕਹਿਣਾ ਹੈ ਕੇਜਰੀਵਾਲ ਦਾ। ਇਹਨਾਂ ਦਾ ਪੂਰੇ ਦਾ ਪੂਰਾ ਪਲਾਨ ਫੇਲ ਹੋ ਗਿਆ ਤੇ ਇਸ ਲਈ ਸਾਰੇ ਆਪ ਵਿਧਾਇਕ ਵਧਾਈ ਦੇ ਪਾਤਰ ਨੇ।
पिछले महीने डेढ़ महीने के इंसिडेंट्स हुए हैं, उससे तो मुझे यही लग रहा है कि भगवान हम लोगों से कुछ करवाना चाह रहा है और ये जितना कुछ हो रहा है हम तो निमित्त मात्र हैं, भगवान ही सब कुछ कर रहा है। अंदर आप लोगों के बारे में पता चलता रहता था, अंदर वहाँ का जो स्टाफ है, वहाँ के सिक्योरिटी वाले हैं, उनसे बात करता रहता था, वो हर एमएलए की जानकारी दे देते हैं। तो पीछे से आपको लोग बहुत अच्छा काम कर रहे थे। मेरे को यही चिंता रहती थी कि अगर मेरे अंदर जाने की वजह से दिल्ली के अंदर काम रुक गए, अस्पतालों में दवाइयाँ मिलनी बंद हो गई, बिजली में गड़बड़ हो गई, पानी में दिक्कत हो गई, तो फिर इनको एक बहाना मिल जाएगा, चुनाव के बीचों बीच हम लोग एक तरह से नैरेटिव हार जाएंगे। लेकिन आप सब लोगों ने बहुत अच्छा काम किया अपने अपने इलाके के अंदर और सारी चीज़ों को संभाल के रखा। ये लोग भी जब आते थे, आतिशी आती थी, सुनीता आती थी, इनसे सौरभ भारद्वाज आते थे, भगवंत मान, इनसे भी मैं यही चर्चा करता था कि दिल्ली में सारी व्यवस्था ठीक चल रही है, नहीं चल रही। अभी सही बोला आप लोगों ने, इनका पूरा प्लान ये था, जो बीजेपी वाले भी गिरफ्तारी के पहले जब बीजेपी वाले मिलते थे तो वो यही कहा करते थे कि अब आपको गिरफ्तार करेंगे, आपको गिरफ्तार करने के बाद आपकी पार्टी तोड़ देंगे, दिल्ली में सरकार गिरा देंगे, फिर उधर पंजाब में किसी भी तरह से आपके एमएलएज को करके वहाँ पे और फिर भगवंत मान को अपने साथ ले लेंगे। और ये पूरा इन्होंने पता नहीं क्या क्या कहानियां बन रखी थी और हुआ बिल्कुल उल्टा। गिरफ्तार करने के बाद हमारी पार्टी और ज़्यादा एकजुट हो गई, अलग अलग टूटने की बजाय।
ਸੀਐਮ ਕੇਜਰੀਵਾਲ ਜੇਲ੍ਹ ਤੋਂ ਬਾਹਰ ਆਉਣ ਦੇ ਮਗਰੋਂ ਲੋਕ ਸਭਾ ਚੋਣਾਂ ਦੀ ਤਿਆਰੀਆਂ ਦੇ ਵਿੱਚ ਜੁਟ ਚੁੱਕੇ ਨੇ ਅਤੇ ਆਪਣੇ ਵਿਧਾਇਕਾਂ ਅਤੇ ਮੰਤਰੀਆਂ ਦੇ ਨਾਲ ਮੀਟਿੰਗਾਂ ਕਰਨ ਲੱਗ ਪਏ ਨੇ। ਪਰ ਦੇਖਣਾ ਤਾਂ ਹੁਣ ਇਹ ਹੋਵੇਗਾ ਕਿ ਲੋਕ ਸਭਾ ਚੋਣਾਂ ਦੇ ਵਿੱਚ ਕਿਹੜੀ ਪਾਰਟੀ ਬਾਜ਼ੀ ਮਾਰਦੀ ਹੈ।
ਜਾਣ ਤੋਂ ਪਹਿਲਾਂ ਇੱਕ ਵਾਰ ਅੱਜ ਦੀਆਂ ਫੇਰ ਸੁਰਖੀਆਂ ਤੇ ਮਾਰ ਲੈਂਦੇ ਹਾਂ ਨਜ਼ਰ। ਰਾਜਾ ਵੜਿੰਗ ਨੇ ਆਮ ਆਦਮੀ ਪਾਰਟੀ ਉੱਤੇ ਲਾਏ ਵੱਡੇ ਦੋਸ਼, ਕਿਹਾ ਭਾਜਪਾ ਉਮੀਦਵਾਰ ਕੀ ਕਰ ਰਹੀ ਹੈ ਮਦਦ।
ਬੀਬੀ ਜਗੀਰ ਕੌਰ ਨੇ ਮਹਿੰਦਰ ਸਿੰਘ ਕੇਪੀ ਦੇ ਹੱਕ ਵਿੱਚ ਕੀਤਾ ਚੋਣ ਪ੍ਰਚਾਰ, ਪੰਜਾਬ ਸਰਕਾਰ ਤੇ ਸਾਧੇ ਤਿੱਖੇ ਨਿਸ਼ਾਨੇ। ਆਮ ਆਦਮੀ ਪਾਰਟੀ ਨੇ ਲੋਕਾਂ ਦੇ ਲਈ ਜਾਰੀ ਕੀਤੀਆਂ 10 ਗਰੰਟੀਆਂ। ਦੇਸ਼ ਭਰ ਦੇ ਵਿੱਚ ਮਿਲੇਗੀ ਮੁਫਤ ਬਿਜਲੀ, ਮੁਫਤ ਸਿੱਖਿਆ ਅਤੇ ਮੁਫਤ ਇਲਾਜ। ਲੁਧਿਆਣਾ ਪਹੁੰਚੇ ਸੁਖਬੀਰ ਸਿੰਘ ਬਾਦਲ, ਸੀਐਮ ਭਗਵੰਤ ਮਾਨ ਤੇ ਸਾਧੇ ਤਿੱਖੇ ਨਿਸ਼ਾਨੇ। ਪੰਜਾਬ ਬੁਲੇਟਿਨ 'ਚ ਫਿਲਹਾਲ ਇੰਨਾ ਹੀ। ਜਲਦ ਮਿਲਾਂਗੇ ਨਵੀਆਂ ਤੇ ਤਾਜ਼ੀਆਂ ਖਬਰਾਂ ਦੇ ਨਾਲ। ਮੈਨੂੰ ਦਿਓ ਇਜਾਜ਼ਤ, ਧੰਨਵਾਦ।